ਹੈਲੋ ਫਰੈਂਡਸ, ਅੱਜ ਸਾਡਾ ਦੂਸਰਾ ਦਿਨ ਸੀ ਦੁਬਈ ਦੇ ਵਿੱਚ ਤੇ ਡੇ ਟਾਈਮ ਸਾਡਾ ਹੈਗਾ ਸੀ ਫ੍ਰੀ ਤੇ ਸ਼ਾਮ ਟਾਈਮ ਸਾਡਾ ਹੈਗਾ ਸੀ ਡਿਸਰਟ ਸਫਾਰੀ ਦਾ ਤੇ ਵਿਦ ਡਿਨਰ ਸੀ ਸਾਡਾ ਉਹਦੇ ਨਾਲ। ਤੇ ਅਸੀਂ ਮੈਨਿਊ ਤੋਂ ਕੁਝ ਆਰਡਰ ਕੀਤਾ ਇੱਥੋਂ ਹੋਟਲ ਤੋਂ ਤੇ ਆਪਦੇ ਖਾਣ ਪੀਣ ਦਾ ਸਵੇਰੇ ਬ੍ਰੇਕਫਾਸਟ ਕੀਤਾ ਤੇ ਰੈਡੀ ਹੋ ਕੇ ਅਸੀਂ ਥੋੜੀਆਂ ਬਹੁਤੀਆਂ ਫੋਟੋਆਂ ਕੀਤੀਆਂ। ਫੋਟੋਆਂ ਕਰਾ ਕੇ ਤੇ ਅਸੀਂ ਨਿਕਲ ਗਏ ਮਾਰਕੀਟ ਨੂੰ। ਤੇ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਇੱਕ ਮੀਨਾ ਬਾਜ਼ਾਰ ਤੁਸੀਂ ਸੁਣਿਆ ਹੀ ਹੋਣਾ, ਉੱਦਾਂ ਇੱਥੇ ਦੁਬਈ ਦੇ ਵਿੱਚ ਵੀ ਇੱਕ ਮੀਨਾ ਬਾਜ਼ਾਰ ਹੈਗਾ ਵਾ, ਜਿੱਥੇ ਹਰ ਤਰ੍ਹਾਂ ਦੀ ਆਈਟਮ ਜਿਹੜੀ ਆ ਉਹ ਮਿਲ ਜਾਂਦੀ ਆ। ਤੇ ਅਸੀਂ ਉਹ ਮੀਨਾ ਬਾਜ਼ਾਰ ਘੁੰਮਿਆ ਫਿਰਿਆ, ਸਾਰਾ ਕੁਝ ਮਤਲਬ ਮਾਰਕੀਟ ਦੇਖੀ, ਇੰਜੋਏ ਕੀਤਾ ਉਹਦਾ। ਤੇ ਇਤੰਦਰ ਨੂੰ ਕੁਝ ਪਸੰਦ ਆਉਂਦਾ ਸੀ, ਉਹ ਦੇਖਦੀ ਸੀ ਆਪਦਾ ਸ਼ਾਪ ਤੇ। ਤੇ ਖਰੀਦਦਾਰੀ ਕਰਕੇ ਤੇ ਅਸੀਂ ਮੁੜ ਕੇ ਅੱਗੇ ਮਾਰਕੀਟ ਦੇ ਹੋਰ ਅੱਗੇ ਤੁਰੇ ਗਏ। ਤੇ ਉੱਥੋਂ ਅਸੀਂ ਵਾਪਸੀ ਟਾਈਮ ਅਤਿੰਦਰ ਦੇ ਪੈਰ ਦੁਖਣ ਲੱਗ ਪਏ, ਕਿਉਂਕਿ ਉਹਨੇ ਹੀਲ ਪਾਈ ਹੋਈ ਸੀ, ਕਦੇ ਉਤਾਰ ਕੇ ਹੱਥ 'ਚ ਫੜ ਲੈਂਦੀ ਸੀ ਤੇ ਕਦੀ ਪੈਰੀ ਪਾ ਲੈਂਦੀ ਸੀ। ਉਸ ਤੋਂ ਬਾਅਦ ਅਸੀਂ ਲੋਕੇਸ਼ਨ ਦੇਖ ਕੇ ਥੋੜ੍ਹੀਆਂ ਬਹੁਤੀਆਂ ਫੋਟੋਆਂ ਕੀਤੀਆਂ ਤੇ ਵਾਪਸ ਹੋਟਲ 'ਚ ਆ ਗਏ। ਤੇ ਡਿਸਰਟ ਸਫਾਰੀ ਲਈ ਅਸੀਂ ਤਿਆਰੀ ਕਰ ਲਈ ਸੀ ਆਪਦੀ, ਤਿਆਰ ਹੋ ਗਏ ਸੀ। ਤਿਆਰ ਹੋ ਕੇ ਅਸੀਂ ਦੋ ਤਿੰਨ ਪੋਜ਼ਾਂ ਦੇ ਵਿੱਚ ਕੀਤੀਆਂ ਫੋਟੋਆਂ, ਲਿਫਟ ਦੇ ਵਿੱਚ ਕੀਤੀ ਫੋਟੋ ਤੇ ਮੁੜ ਕੇ ਗੱਡੀ ਸਾਡੀ ਜਿਹੜੀ ਸੀ ਲੈਂਡ ਕਰੂਜ਼ਰ, ਉਹ ਥੱਲੇ ਆ ਚੁੱਕੀ ਸੀ, ਜਿਹੜੀ ਸਾਨੂੰ ਡਿਸਰਟ ਸਫਾਰੀ ਲੈ ਕੇ ਜਾਣਾ ਸੀ। ਤੇ ਗੱਡੀ ਵਿੱਚ ਬੈਠ ਕੇ ਤੇ ਅਸੀਂ ਨਿਕਲ ਗਏ ਡਿਸਰਟ ਸਫਾਰੀ ਵਾਲੇ ਰੂਟ ਤੇ। ਤੇ ਗੱਡੀ ਜਿਹੜੀ ਸਾਡੀ ਹੋਈ ਸੀ ਉਹ ਸ਼ੇਅਰਡ ਬੇਸ ਤੇ ਹੋਈ ਸੀ, ਕਿਉਂਕਿ ਦੋ ਦੋ ਜਾਣੇ ਅਸੀਂ ਸੀ, ਦੋ ਜਾਣੇ ਹੋਰ ਸੀ ਤੇ ਤਿੰਨ ਜਾਣੇ ਹੋਰ ਸੀ। ਇਦਾਂ ਜਿਹੜਾ ਸੀ ਮਤਲਬ ਸੱਤ ਜਾਣੇ ਦੀ ਟੀਮ ਸੀ ਜਿਹੜੀ ਗੱਡੀ ਦੇ ਵਿੱਚ ਬੈਠ ਕੇ ਗਈ ਸੀ। ਤੇ ਉਸ ਤੋਂ ਬਾਅਦ ਅਸੀਂ ਆਲੇ ਦੁਆਲੇ ਦਾ ਮਾਹੌਲ ਦੇਖਿਆ ਤੇ ਉਸ ਤੋਂ ਬਾਅਦ ਅਸੀਂ ਰੇਗਿਸਤਾਨ ਵਾਲੇ ਏਰੀਆ ਵਿੱਚ ਪਹੁੰਚ ਚੁੱਕੇ ਸੀ। ਤੇ ਉੱਥੋਂ ਦਾ ਤੁਸੀਂ ਮਾਹੌਲ ਦੇਖ ਸਕਦੇ ਆਲੇ ਦੁਆਲੇ ਵਾਲਾ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਨੂੰ ਗੱਡੀ ਲੈਣ ਆਈ ਸੀ, ਇਹ ਵੀ ਸਾਡੇ ਪੈਕੇਜ ਦੇ ਵਿੱਚ ਹੀ ਸੀ, ਕਿਉਂਕਿ ਅਸੀਂ ਜਿਹੜਾ ਇੰਡੀਆ ਤੋਂ ਉਹ ਅਸੀਂ ਪੈਕੇਜ ਕਰਵਾ ਕੇ ਆਏ ਸੀ ਜਿਹੜਾ ਪੰਜ ਡੇ ਤੇ ਛੇ ਨਾਈਟ ਦਾ। ਤੇ ਇਸ ਪੈਕੇਜ ਦੇ ਵਿੱਚ ਹੀ ਆਪਾਂ ਨੂੰ ਸਾਰਾ ਹੋਟਲ ਬੁਕਿੰਗ, ਟਿਕਟ ਜਿਹੜੀ ਆਪਣੀ ਫਲਾਈਟ ਦੀ ਟਿਕਟ ਆ ਤੇ ਜਿਹੜਾ ਆਪਣਾ ਘੁੰਮਣ ਫਿਰਨ ਦਾ ਉੱਥੇ ਸਾਰਾ ਵਾ, ਡਿਨਰ ਦਾ ਹੋ ਗਿਆ, ਉਹ ਸਾਰਾ ਪੈਕੇਜ ਦੇ ਵਿੱਚ ਇਨਕਲੂਡ ਹੁੰਦਾ ਵਾ। ਤੇ ਇਹਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਸੀ, ਕਿਉਂਕਿ ਆਪਾਂ ਜਦੋਂ ਕਈ ਵਾਰੀ ਨਵੇਂ ਘੁੰਮਣ ਆਉਂਦੇ ਆ, ਆਪਾਂ ਨੂੰ ਕਈ ਜਗ੍ਹਾ ਦਾ ਨਹੀਂ ਪਤਾ ਹੁੰਦਾ। ਸੋ ਇਹ ਪੈਕੇਜ ਲਿਆ ਆਪਾਂ ਨੂੰ ਬਹੁਤ ਬੈਨੀਫਿਟ ਹੈ। ਇਹਦੇ ਵਿੱਚ ਆਪਾਂ ਨੂੰ ਖੁਦ ਗੱਡੀ ਡਰਾਈਵਰ ਜਿਹੜਾ ਉਹ ਆਪਾਂ ਨੂੰ ਲੈਣ ਆਉਂਦਾ ਵਾ ਤੇ ਆਪਾਂ ਨੂੰ ਸਾਰੀਆਂ ਜਗ੍ਹਾ ਘੁਮਾਉਂਦਾ ਵਾ, ਉਹਦੇ ਬਾਰੇ ਸਾਰਾ ਕੁਝ ਦੱਸਦਾ ਵਾ। ਤੇ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਇਸ ਰੂਟ ਤੇ ਜਿਹੜੇ ਡਿਸਰਟ ਸਫਾਰੀ ਤੇ ਜਾਂਦੇ ਆ, ਹਰ ਇੱਕ ਪਾਸੇ ਲੈਂਡ ਕਰੂਜ਼ਰ ਗੱਡੀ ਤੁਹਾਨੂੰ ਮਿਲੂਗੀ, ਕਿਉਂਕਿ ਹੁਣ ਅਸੀਂ ਜਿੱਥੇ ਬਾਅਦ ਵਿੱਚ ਸਟੇ ਕੀਤਾ ਸੀ ਉੱਥੇ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਕਿ ਹਰ ਇੱਕ ਲੈਂਡ ਕਰੂਜ਼ਰ ਗੱਡੀ ਦਿਖ ਰਹੀ ਆ, ਕਿਉਂਕਿ ਜਿਹੜੇ ਡਿਸਰਟ ਸਫਾਰੀ 'ਚ ਇਹ ਕਰਦੀਆਂ ਨੇ, ਆਪਣਾ ਰੂਟ ਘੁਮਾਉਂਦੀਆਂ ਨੇ, ਉਹ ਫੋਰ ਬਾਈ ਫੋਰ ਗੱਡੀਆਂ ਇਹੀ ਜ਼ਿਆਦਾ ਘੁੰਮਦੀਆਂ ਨੇ। ਤੇ ਇਹਨਾਂ ਦਾ ਜ਼ਿਆਦਾ ਪੈਕੇਜ ਇੱਧਰ ਜਿਹੜਾ ਵਾ ਡਿਸਰਟ ਸਫਾਰੀ ਵਾਲੀ ਜ਼ਿਆਦਾ ਰਹਿੰਦਾ ਇਹਨਾਂ ਦਾ, ਲੈਂਡ ਕਰੂਜ਼ਰ ਗੱਡੀਆਂ ਦਾ।
ਤੇ ਉਸ ਤੋਂ ਬਾਅਦ ਉੱਥੇ ਅਸੀਂ ਇਹ ਦੇਖਿਆ ਕਿ ਕਿੱਦਾਂ ਜਿਹੜੀ ਕਾਰੀਗਰੀ ਆ, ਇੱਕ ਕੱਚ ਦੇ ਕੱਪ ਦੇ ਵਿੱਚ ਜਿਹੜਾ ਵਾ ਉਹ ਆਪਣਾ ਨਾਮ ਲਿਖਦੇ ਆ, ਰੇਗਿਸਤਾਨ ਬਣਾ ਕੇ ਆਪਣਾ ਨਾਮ ਲਿਖਵਾਉਂਦੇ ਆ, ਵਿੱਚ ਊਠ ਬਣਾਉਂਦੇ ਆ, ਕਈ ਤਰ੍ਹਾਂ ਦੀ ਕਾਰੀਗਰੀ ਜਿਹੜੀ ਉਹ ਕਰਕੇ ਦਿਖਾਉਂਦੇ ਆ। ਤੇ ਉਸ ਤੋਂ ਬਾਅਦ ਇੱਥੇ ਜਿਹੜੀਆਂ ਬੱਗੀ ਰਾਈਡਰਸ ਉਹ ਚੱਲਦੀਆਂ ਸੀ, ਮਤਲਬ ਜਿਹੜੇ ਆਪਣਾ ਇੰਜੋਇਮੈਂਟ ਕਰਨਾ ਚਾਹੁੰਦੇ ਆ, ਬੱਗੀ ਚਲਾਉਣਾ ਚਾਹੁੰਦੇ ਆ, ਉਹ ਵੀ ਇੱਥੇ ਮਤਲਬ ਆਪਣੇ ਮੌਜੂਦ ਹੈਗਾ ਸੀ। ਫਿਰ ਅਸੀਂ ਉੱਥੇ ਬੱਗੀ ਰਾਈਡਰ 'ਤੇ ਫੋਟੋਆਂ ਕਰਾਈਆਂ, ਅਤਿੰਦਰ ਨੇ ਆਪਣੀ ਵੀਡੀਓ ਬਣਵਾਈ, ਕਿਉਂਕਿ ਇਹ ਬਾਹਰ ਇੱਕ ਡੈਮੋ ਖਿਲਾਰਿਆ ਹੋਇਆ ਸੀ ਜਿਹਦੇ ਵਿੱਚ ਆਪਾਂ ਆਪਦੀ ਫੋਟੋ ਵਗੈਰਾ, ਵੀਡੀਓ ਵਗੈਰਾ ਜਿਹੜੀ ਆ ਸ਼ੂਟ ਕਰ ਸਕਦੇ ਸੀ। ਤੇ ਉਸ ਤੋਂ ਬਾਅਦ ਤੁਹਾਨੂੰ ਅਗਲੇ ਪਾਸੇ ਦਿਖਾਉਂਦੇ ਆ ਕਿ ਜਿੱਥੇ ਬੱਗੀ ਰੇਸਿੰਗ ਕਰਵਾਉਂਦੇ ਆ, ਬੱਗੀ ਰੇਸਿੰਗ ਕਰਦੇ ਆ, ਜਿਹੜਾ ਆਪਦਾ ਇੰਜੋਇਮੈਂਟ ਕਰਨਾ ਚਾਹੁੰਦੇ ਆ। ਤੇ ਇੱਥੇ ਤੁਸੀਂ ਦੇਖ ਸਕਦੇ ਆ ਕਿ ਦੂਰ ਤੇ ਇੱਕ ਜਿਵੇਂ ਤਾਰ ਬੰਨੀ ਹੋਈ ਹੈ ਕਿ ਇਹ ਏਰੀਆ ਵੰਡੇ ਹੋਏ ਆ, ਇਹਦੇ ਅੰਦਰ ਅੰਦਰ ਜਿਹੜੀ ਬੱਗੀ ਉਹ ਤੁਸੀਂ ਚਲਾ ਸਕਦੇ ਆ। ਇਹਨਾਂ ਦਾ ਟਾਈਮਿੰਗ ਹੁੰਦਾ ਵਾ ਕਿ ਹਾਂ ਇੰਨੇ ਇੰਨਾ ਟਾਈਮ ਤੁਸੀਂ ਚਲਾ ਸਕਦੇ ਆ। ਇਹਨਾਂ ਦਾ ਰੈਂਟ ਆ, ਵੱਖਰਾ ਵੱਖਰਾ ਰੈਂਟ ਆ, ਵੱਖਰੇ ਵੱਖਰੀਆਂ ਗੱਡੀਆਂ ਵਾ। ਤੇ ਅਸੀਂ ਵੀ ਉੱਥੇ ਥੋੜ੍ਹਾ ਟਾਈਮ ਆਪਦਾ ਵੀਡੀਓ ਸ਼ੂਟ ਕੀਤਾ, ਸਾਰਾ ਉੱਥੋਂ ਦਾ ਏਰੀਆ ਦੇਖਿਆ, ਸਾਰਾ ਘੁੰਮੇ ਫਿਰੇ ਆ, ਥੋੜ੍ਹਾ ਬਹੁਤਾ ਇੰਜੋਇਮੈਂਟ ਕੀਤਾ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਸੀ ਅੱਗੇ ਜਾਣ ਦਾ, ਜਿੱਥੇ ਆਪ- ਸਾਡਾ ਨਾਈਟ ਡਿਨਰ ਹੋਣਾ ਸੀ ਜਾਂ Desert Safari ਦਾ ਹੋਣਾ ਸੀ, ਉਧਰ ਨੂੰ ਸਾਡਾ ਨਿਕਲਣ ਦਾ ਟਾਈਮ ਹੋ ਚੁੱਕਿਆ ਸੀ। ਫਿਰ ਅਤਿੰਦਰ ਦਾ ਵੀ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਲਿਆ, ਕਹਿੰਦੇ ਕਿ ਤੁਹਾਡਾ ਵੀਡੀਓ ਕਲਿੱਪ ਹੋ ਗਿਆ ਤੇ ਮੇਰਾ ਵੀ ਇੱਕ ਵੀਡੀਓ ਕਲਿੱਪ ਛੋਟਾ ਜਿਹਾ ਲੈ ਲਓ। ਤੇ ਵੀਡੀਓ ਕਲਿੱਪ ਲੈਣ ਤੋਂ ਬਾਅਦ ਅਸੀਂ ਜਿਹੜਾ ਵਾ ਅੱਗੇ ਲਈ ਰਵਾਨਾ ਹੋ ਗਏ। ਫਿਰ ਇਸ ਤੋਂ ਬਾਅਦ ਤੁਹਾਨੂੰ ਇੱਥੇ ਕਿਤੇ ਵੀ ਦੂਰ ਦੂਰ ਤੱਕ ਜਿਹੜੀਆਂ ਵਾ ਬਿਲਡਿੰਗਾਂ, ਸ਼ਹਿਰ ਨਹੀਂ ਦਿਖੂਗਾ, ਕਿਉਂਕਿ ਜਿਹੜਾ ਸ਼ਹਿਰੀ ਏਰੀਆ ਵਾ ਉਹ ਬਹੁਤ ਜ਼ਿਆਦਾ ਜਿਹੜਾ ਵਾ ਪਿੱਛੇ ਰਹਿ ਚੁੱਕਿਆ ਵਾ। ਉਹ ਇਹ ਅੱਗੇ ਸਾਰਾ ਰੇਗਿਸਤਾਨ ਹੀ ਜਿਹੜਾ ਵਾ ਤੁਹਾਨੂੰ ਦਿਖਾਈ ਦਊਗਾ ਤੇ ਇੱਥੇ ਬਸ ਰੇਤਾ ਦੇ ਟਿੱਬੇ, ਪਹਾੜ ਉਹੀ ਤੁਹਾਨੂੰ ਦਿਖਣਗੇ ਬਸ। ਤੇ ਇਹ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਕੂੜੇ ਕਰਕਟ ਦਾ ਜਿਹੜਾ ਇੱਕ ਢੇਰ ਆ ਪੂਰੇ ਸ਼ਹਿਰ ਦਾ ਜਿਹੜਾ, ਉਹ ਇੱਥੇ ਇੱਕ ਜਗ੍ਹਾ ਇਕੱਠਾ ਕੀਤਾ ਗਿਆ ਵਾ। ਕੂੜੇ ਦਾ ਇਹ ਢੇਰ ਸ਼ਹਿਰ ਤੋਂ ਕਾਫੀ ਦੂਰ ਇਸ ਕਰਕੇ ਵੀ ਰੱਖਿਆ ਜਾ ਗਿਆ ਹੋਣਾ ਕਿਉਂਕਿ ਜਿਹੜਾ ਬਿਮਾਰੀਆਂ ਤੋਂ ਜਿਹੜਾ ਬਚਿਆ ਜਾ ਸਕੇ, ਕਿਉਂਕਿ ਇੱਥੋਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ ਕੂੜੇ ਕਰਕਟ ਤੋਂ, ਕਈ ਤਰ੍ਹਾਂ ਦਾ ਕੂੜਾ ਕਰਕਟ ਜਿਹੜਾ ਇੱਥੇ ਸੁੱਟਿਆ ਜਾਂਦਾ ਵਾ। ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਦੇਖਣ ਨੂੰ ਮਿਲੂਗਾ ਕਿ ਜਿਹੜੇ ਇਹ Desert Safari ਦੇ ਕੈਂਪ ਆ ਉਹ ਜਗ੍ਹਾ ਜਗ੍ਹਾ ਤੇ ਲੱਗੇ ਹੋਏ ਆ, ਕਿ ਜਿੱਥੇ ਗੱਡੀਆਂ ਦਾ ਜਿਹੜਾ ਕੈਂਪ ਆ, ਗੱਡੀਆਂ ਆਪਾਂ ਨੂੰ Desert Safari ਦੇ ਵਿੱਚ ਘੁਮਾਉਂਦੀਆਂ ਨੇ ਸਾਰਾ, ਉਹ ਥਾਂ ਥਾਂ ਤੇ ਕੈਂਪ ਲੱਗੇ ਹੋਏ ਇਹਨਾਂ ਦੇ ਸਾਰੇ, ਜਿੱਥੇ ਬੱਗੀ ਵਗੈਰਾ ਵੀ ਸਾਰਾ ਕੁਛ ਜਿਹਨਾਂ ਦੀ ਰਾਈਡ ਦਿੱਤੀ ਜਾਂਦੀ ਹੈ।
ਤੇ ਇੱਥੇ ਤੁਹਾਨੂੰ ਖੁਦ ਨੂੰ ਦੇਖਣ ਨੂੰ ਮਿਲੂਗਾ ਕਿ ਜਿਹੜਾ ਲੈਂਡ ਕਰੂਜ਼ਰ ਗੱਡੀਆਂ ਦਾ ਜਿਹੜਾ ਇਕੱਠ ਆ, ਉਹ ਇੱਥੇ ਕਿੰਨਾ ਹੋਇਆ, ਕਿਉਂਕਿ ਇੱਥੇ ਡਿਸਰਟ ਸਫਾਰੀ ਲਈ ਜ਼ਿਆਦਾਤਰ ਲੈਂਡ ਕਰੂਜ਼ਰ ਗੱਡੀ ਹੀ ਵਰਤੀ ਜਾਂਦੀ ਆ। ਦੇਖੋ, ਲਗਾਤਾਰ ਹੀ ਲੈਂਡ ਕਰੂਜ਼ਰ, ਹਰ ਇੱਕ ਕਲਰ ਦੇ ਵਿੱਚ ਲੈਂਡ ਕਰੂਜ਼ਰ ਜਿਹੜੀ ਆ ਉਹ ਇੱਥੇ ਤੁਹਾਨੂੰ ਮਿਲ ਜਾਣੀ ਆ, ਕਿਉਂਕਿ ਫੋਰ ਬਾਈ ਫੋਰ ਹੋਣ ਦੀ ਬਜਾਏ ਇਹਨਾਂ ਦਾ ਇੰਜਣ ਵੀ ਬਹੁਤ ਕਾਮਯਾਬ ਆ ਤੇ ਇਹ ਡਿਸਰਟ ਸਫਾਰੀ ਲਈ ਜਿਹੜਾ ਵਰਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਅਸੀਂ ਵੀ ਆਪਣੇ ਏਰੀਏ 'ਚ ਪਹੁੰਚ ਗਏ ਡਿਸਰਟ ਸਫਾਰੀ ਤੇ, ਜਿੱਥੋਂ ਸਾਡਾ ਡਿਸਰਟ ਸਫਾਰੀ ਦਾ ਰੂਟ ਹੈ ਜਿਹੜਾ ਸਟਾਰਟ ਹੋ ਜਾਂਦਾ ਵਾ। ਤੇ ਆਜੋ ਫਿਰ ਤੁਹਾਨੂੰ ਡਿਸਰਟ ਸਫਾਰੀ ਦਾ ਨਜ਼ਾਰਾ ਦਿਖਾਉਂਦੇ ਆ।
Okay, ready?
Ready ਹੈ ਤੈਨੂੰ, ਉਹਨੂੰ ਫੜ ਲਾ, ਹੁਣ ਕੁੰਡਾ ਫੜ।
आराम आराम, कुछ नहीं होता इसमें। कमजोर दिल के जो मरीज होते हैं ना, उनको बाहर बिठा। भाई जी, वापसी का रास्ता मैंने।
ਤੇ ਇਹਦੇ ਵਿੱਚ ਨਾ ਆਪਦੀ ਸੇਫਟੀ ਖੁਦ ਰੱਖਣੀ ਪੈਂਦੀ ਹੈ, ਕਿਉਂਕਿ ਸੀਟ ਬੈਲਟ ਆਪਾਂ ਨੂੰ ਘੁੱਟ ਕੇ ਲਾ ਲੈਣੀਆਂ ਚਾਹੀਦੀਆਂ ਨੇ ਤੇ ਉੱਪਰ ਜਿਹੜੇ ਹੈਂਡਲ ਦਿੱਤੇ ਹੁੰਦੇ ਆ ਉਹਨਾਂ ਨੂੰ ਘੁੱਟ ਕੇ ਫੜ ਲੈਣਾ ਚਾਹੀਦਾ, ਕਿਉਂਕਿ ਗੱਡੀ ਆ ਜਿਹੜੀ ਉਹ ਜਦੋਂ ਕੋਈ ਟਿੱਬਾ ਚੜ੍ਹਦੀ ਹੈ ਜਾਂ ਟਿੱਬੇ ਤੋਂ ਉਤਰਦੀ ਆ ਤਾਂ ਪੂਰੇ ਸਪੀਡ ਨਾਲ ਡਰਾਈਵਰ ਆ ਜਿਹੜਾ ਉਹ ਲੈ ਕੇ ਜਾਂਦਾ ਵਾ ਤੇ ਉਹ ਝਟਕੇ ਬਹੁਤ ਵੱਜਦੇ ਆ, ਤੇ ਉਹ ਝਟਕਿਆਂ ਨਾਲ ਕਿਸੇ ਦਾ ਕੋਈ ਸਿਰ ਵੱਜਦਾ, ਕਦੀ ਸਾਈਡਾਂ ਵੱਜਦੀਆਂ ਨੇ। ਸੋ ਘੁੱਟ ਕੇ ਹੈਂਡਲ ਨੂੰ ਫੜ ਕੇ ਰੱਖੋ ਤੇ ਇੰਜੋਏ ਕਰੋ ਪੂਰਾ ਰਾਈਡ ਦਾ, ਕਿਉਂਕਿ ਅਸੀਂ ਪੂਰਾ ਇੰਜੋਏ ਕੀਤਾ ਸੀ ਉਦੋਂ ਰਾਈਡ ਦਾ ਉੱਥੇ।
ਤੇ ਉਸ ਤੋਂ ਬਾਅਦ ਡਰਾਈਵਰ ਨੇ ਇੱਕ ਟਿੱਬੇ ਤੇ ਗੱਡੀ ਖਿਲਾਰੀ ਤੇ ਉੱਥੇ ਸਾਰੇ ਜਾਣਿਆਂ ਨੇ ਆਪਦਾ ਵੀਡੀਓ ਸ਼ੂਟ ਕਰਾਇਆ, ਆਪਣੀਆਂ ਫੋਟੋਜ਼ ਕਰਾਈਆਂ। ਮਤਲਬ ਉੱਥੇ ਅੱਧਾ ਪੌਣਾ ਘੰਟਾ ਜਿਹੜਾ ਵਾ ਆਪਾਂ ਟਾਈਮ ਸਪੈਂਡ ਆਪਾਂ ਕਰ ਸਕਦੇ ਹਾਂ। ਸਾਰੇ ਆਪਣਾ ਫੋਟੋ ਵਗੈਰਾ ਕਰਾਉਂਦੇ ਆ, ਵੀਡੀਓ ਵਗੈਰਾ ਕਰਾਉਂਦੇ ਆ। ਤੇ ਅਸੀਂ ਵੀ ਆਪਦੀਆਂ ਫੋਟੋਜ਼ ਵਗੈਰਾ, ਵੀਡੀਓ ਵਗੈਰਾ ਕਰਾਈਆਂ, ਅਤਿੰਦਰ ਨੇ ਆਪਣੀਆਂ ਵੀਡੀਓ ਬਣਵਾਈਆਂ। ਤੇ ਇੱਥੇ ਇੱਕ ਚੀਜ਼ ਇਹ ਦੇਖਣ ਨੂੰ ਮਿਲਦੀ ਆ ਕਿ ਆਪਣੇ ਕਈ ਜਗ੍ਹਾ ਜਿਵੇਂ ਪੰਜਾਬ 'ਚ ਕਹਿੰਦੇ ਆ ਨਾ ਕਿ ਹਨੇਰੀ ਆਉਂਦੀ ਆ ਤਾਂ ਮਿੱਟੀ ਪੂਰੀ ਉੱਡਦੀ ਆ, ਪੂਰਾ ਹਨੇਰ ਪਤਾ ਲੱਗਦਾ ਕਿ ਹਾਂ ਹਨੇਰ ਆਇਆ, ਮਿੱਟੀ ਉੱਡ ਉੱਡ ਪੈਂਦੀ ਆ। ਪਰ ਇੱਥੇ ਜਿਵੇਂ ਆਪਾਂ ਰੇਗਿਸਤਾਨ 'ਚ ਜਾਈਏ, ਇੱਥੇ ਆਪਾਂ ਨੂੰ ਹਨੇਰੀ ਪੂਰੀ ਵਗਦੀ ਮਿਲੂਗੀ, ਪਰ ਜਿਹੜੀ ਰੇਤਾ ਵਾ ਉਹ ਨਹੀਂ ਉੱਡਦੀ। ਦੇਖੋ ਇੱਥੇ ਇਸ ਟਾਈਮ ਹਵਾ ਪੂਰੀ ਵਗ ਰਹੀ ਆ, ਪਰ ਦੇਖੋ ਰੇਤਾ ਕਿਤੇ ਵੀ ਉੱਡਦੀ ਨਹੀਂ ਦਿਖਣ ਡਈ, ਬਸ ਹਵਾ ਜਿਹੜੀ ਉਹ ਆਪਾਂ ਨੂੰ ਪੂਰੀ ਮਹਿਸੂਸ ਹੋ ਰਹੀ ਆ। ਤੇ ਇਹ ਹਵਾ ਦੀ ਆਵਾਜ਼ ਤੋਂ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਹਵਾ ਕਿੰਨੀ ਤੇਜ਼ ਚੱਲ ਰਹੀ ਸੀ, ਕਿਉਂਕਿ ਦੂਰ ਦੂਰ ਤੱਕ ਰੇਗਿਸਤਾਨ ਹੀ ਆ, ਸਾਰਾ ਖੁੱਲ੍ਹਾ ਏਰੀਆ ਸਾਰਾ ਹੀ, ਇਸ ਕਰਕੇ ਹਵਾ ਪੂਰੀ ਤੇਜ਼ੀ ਨਾਲ ਚੱਲ ਰਹੀ ਸੀ। ਤੇ ਹਵਾ ਵੀ ਗਰਮ ਨਹੀਂ ਸੀ, ਹਵਾ ਵੀ ਠੰਡੀ ਚੱਲ ਰਹੀ ਸੀ, ਕਿਉਂਕਿ ਦੋ ਦਿਨ ਪਹਿਲਾਂ ਹੀ ਜਿਹੜਾ ਵਾ ਇੱਥੇ ਬਾਰਿਸ਼ ਹੋ ਚੁੱਕੀ ਸੀ ਤੇ ਉਸ ਦਿਨ ਫਿਰ ਬੱਦਲ ਜਿਹੜੇ ਸੀ ਉਹ ਹੋਏ ਹੋਏ ਸੀ ਤੇ ਹਵਾ ਠੰਡੀ ਚੱਲ ਰਹੀ ਸੀ ਪੂਰੀ। ਤੇ ਆਪਾਂ ਵੀ ਇੱਕ ਅੱਧੇ ਪੋਜ ਦੇ ਵਿੱਚ ਫੋਟੋ ਖਿਚ ਖਿਚਾਈ ਤੇ ਵੀਡੀਓ ਬਣਾਈ ਤੇ ਉਸ ਤੋਂ ਬਾਅਦ ਫਿਰ ਆਪਾਂ ਅਤਿੰਦਰ ਦੀਆਂ ਜਿਹੜੀਆਂ ਉਹ ਆਪਾਂ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ, ਕਿਉਂਕਿ ਉਹ ਕਹਿੰਦੀ ਕਿ ਮੇਰੀ ਇੱਦਾਂ ਵੀਡੀਓ ਬਣਾਓ ਤੇ ਮੇਰੀ ਇੱਦਾਂ ਵੀਡੀਓ ਬਣਾਓ। ਤੇ ਉਸ ਤੋਂ ਬਾਅਦ ਜਿੱਥੇ ਸਾਡਾ ਨਾਈਟ ਡਿਨਰ ਸੀ, ਅਸੀਂ ਉੱਧਰ ਲਈ ਰਵਾਨਾ ਹੋ ਗਏ ਸੀ। ਤੇ ਉੱਥੇ ਪਹੁੰਚਣ ਤੋਂ ਬਾਅਦ ਅਸੀਂ ਕੀਤੀ ਊਠ ਦੀ ਸਵਾਰੀ।
यहाँ से क्लीन दिख रहा है।
ਊਠ ਦੀ ਰਾਈਡ ਲੈਣ ਤੋਂ ਬਾਅਦ ਅਸੀਂ ਕਰਾਈ ਊਠ ਦੇ ਨਾਲ ਫੋਟੋ ਤੇ ਉਸ ਤੋਂ ਬਾਅਦ ਅਸੀਂ ਆ ਗਏ ਅੰਦਰ, ਜਿੱਥੇ ਸਾਡਾ ਡਿਨਰ ਹੋਣਾ ਸੀ ਤੇ ਡਾਂਸਿੰਗ ਵਗੈਰਾ ਹੋਣਾ ਸੀ। ਅਤਿੰਦਰ ਨੇ ਕਰਵਾਈ ਫੋਟੋ ਤੇ ਉਸ ਤੋਂ ਬਾਅਦ ਸਾਡੇ ਡਰਾਈਵਰ ਸਾਹਿਬ ਨੇ ਅਤਿੰਦਰ ਨੂੰ ਕੀਤਾ ਡਰੈਸ ਨਾਲ ਰੈਡੀ, ਕਿਉਂਕਿ ਸਾਨੂੰ ਇੱਧਰਲੇ ਕਲਚਰ ਦੇ ਹਿਸਾਬ ਨਾਲ ਉਹ ਡਰੈਸ ਦੇ ਜਿਵੇਂ ਚੁੰਨੀ ਵਗੈਰਾ ਆਪਾਂ ਨੂੰ ਨਹੀਂ ਲੈਣੀ ਆਉਂਦੀ ਸੀ। ਉਹਨੇ ਦੱਸਿਆ ਕਿ ਹਾਂ, ਚੁੰਨੀ ਇਸ ਤਰ੍ਹਾਂ ਲਈ ਜਾਂਦੀ ਆ। ਤੇ ਅਸੀਂ ਦੋਵਾਂ ਨੇ ਇੱਧਰਲੇ ਕਲਚਰ ਦੇ ਹਿਸਾਬ ਨਾਲ ਡਰੈਸ ਵੇਅਰ ਕੀਤੀ ਤੇ ਫੋਟੋ ਵਗੈਰਾ, ਵੀਡੀਓ ਵਗੈਰਾ ਕੀਤੀਆਂ। ਤੇ ਉਸ ਤੋਂ ਬਾਅਦ ਅਤਿੰਦਰ ਨੇ ਮਹਿੰਦੀ ਲਵਾਈ ਆਪਣੇ ਹੱਥ 'ਤੇ, ਲੇਕਿਨ ਮਹਿੰਦੀ ਵਾਲਾ ਤਾਂ ਹਾਸਾ ਹੀ ਸੀ, ਕਿਉਂਕਿ ਮਹਿੰਦੀ ਜਿਹੜੀ ਸੀ ਉਹ ਇੱਕ ਸਿੰਗਲ ਲੇਅਰ ਹੀ ਉੱਪਰ ਜਿਹੜੀ ਸੀ ਵੇਲ ਉਹੀ ਬਣਾਈ ਸੀ। ਤਾਂ ਅਸੀਂ ਸੋਚਿਆ ਸੀ ਕਿ ਪੂਰੇ ਹੱਥ 'ਤੇ ਮਹਿੰਦੀ ਲਾਊਗੀ, ਪਰ ਉਹ ਜਿਹੜੀ ਆ ਉਹਨੇ ਸਿੰਗਲ ਵੇਲ ਹੀ ਬਣਾ ਕੇ ਤੇ ਮਹਿੰਦੀ ਵਾਲਾ ਕੰਮ ਖਤਮ ਕਰ ਦਿੱਤਾ। ਤੇ ਉਸ ਤੋਂ ਬਾਅਦ ਸਾਨੂੰ ਜਿਹੜੀਆਂ ਸੀਟਾਂ ਮਿਲੀਆਂ ਸੀ, ਅਸੀਂ ਉੱਥੇ ਬੈਠ ਕੇ ਫੋਟੋ ਕਰਵਾਈ ਤੇ ਜਿਹੜਾ ਸ਼ੋਅ ਚੱਲ ਰਿਹਾ ਸੀ ਉਹਨੂੰ ਇੰਜੋਏ ਕੀਤਾ।
ਸਰ ਜੀ, ਨੀਚੇ। ਓ ਚਾਚਾ। ਹੈਲੋ।
ਸ਼ੋਅ ਦਾ ਇੰਜੋਏ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੇ ਕੀਤਾ ਡਿਨਰ, ਤੇ ਡਿਨਰ ਕਰਨ ਤੋਂ ਬਾਅਦ ਅਸੀਂ ਆਪਦੀਆਂ ਗੱਡੀਆਂ ਦੇ ਵਿੱਚ ਬੈਠ ਕੇ ਵਾਪਸ ਹੋਟਲਾਂ ਨੂੰ ਰਵਾਨਾ ਹੋ ਗਏ।